ਹੈ ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ, ਉਹਨਾਂ ਦੇ ਨਾਲ ਸਾਡੀਆਂ ਬਹੁਤ ਹੀ ਸਤਿਕਾਰ ਤੇ ਬਹੁਤ ਮਾਨਯੋਗ ਸ਼ਖਸੀਅਤ ਹੈ ਸਾਡੇ ਵਿਚਕਾਰ ਪੁੱਜੀਆਂ। ਅਸੀਂ ਉਹਨਾਂ ਨੂੰ ਜੀ ਆਖਦੇ ਹਾਂ। ਕਬੱਡੀ ਆਲ ਓਪਨ ਦਾ ਪਹਿਲਾ ਮੈਚ, ਇੱਕ ਸ੍ਰੀ ਝਾੜ ਸਾਹਿਬ ਦੀ ਟੀਮ ਹੈ, ਇੱਕ ਸ੍ਰੀ ਮੇਰੇ ਵੀਰੋ ਫਤਿਹਗੜ੍ਹ ਸਾਹਿਬ। ਮੈਚ ਜਿਹੜਾ ਬਹੁਤ ਤਗੜਾ ਖੇਡ ਮੈਦਾਨ ਵਿੱਚ ਖੇਡਿਆ ਜਾਵੇਗਾ। ਔਰ ਸਾਡੇ ਬਾਬਾ ਜੀ, ਅਸੀਂ ਇੱਥੇ ਪੁੱਜਣ ਤੇ ਮਹਾਂਪੁਰਖਾਂ ਦਾ ਸਤਿਕਾਰ ਕਰਦੇ ਆ ਔਰ ਜੀ ਆਖਦੇ ਆ। ਔਰ ਬਾਬਾ ਮੋਖਾ ਜੀ ਵੀ ਨਾਲ ਨੇ ਤੇ ਨਾਲ ਸਾਡੀਆਂ ਸਾਰੀਆਂ ਸਤਿਕਾਰ ਤੇ ਯੋਗ ਹਸਤੀਆਂ, ਸ਼ਖਸੀਅਤਾਂ, ਮਹਾਂਪੁਰਖਾਂ ਦਾ ਬਹੁਤ ਸਤਿਕਾਰ।
ਕਿਉਂਕਿ ਜੱਸੀ ਬਾਈ, ਸਾਨੂੰ ਨਾ ਲਗਾਤਾਰ 4-5 ਦਿਨ ਕਮੀ ਰਹੀ ਹੈ। ਸਾਨੂੰ ਰਾਤ ਨੂੰ ਜਿਹੜਾ ਰੋਟੀ, ਸਵੇਰ ਨੂੰ ਚਾਹ ਸਮੇਂ ਸਿਰ ਪੁੱਜਦੀ ਹੈ ਹਰ ਕੱਪ ਦੇ ਵਿੱਚ। ਅੱਜ ਬੜੀ ਲਗਾਤਾਰ ਕਮੀ ਮਹਿਸੂਸ ਹੁੰਦੀ ਹੈ। ਤੁਹਾਨੂੰ ਤਾਂ ਆਪਾਂ ਨਹੀਂ ਕਿਹਾ, ਕਈਆਂ ਨੂੰ ਦੱਸਿਆ ਨਹੀਂ, ਇੱਥੋਂ ਸਾਨੂੰ ਹਾਕ ਮਾਰੀ ਜਾਓ, ਪੰਡਤਾ ਉੱਠੋ, ਰੋਟੀ ਆ ਗਈ ਹੈ, ਚਾਹ ਆ ਗਈ ਹੈ। ਅੱਜ ਸਾਨੂੰ ਕੋਈ ਹਾਕ ਮਾਰਨ ਵਾਲਾ ਨਹੀਂ ਹੈਗਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਵੀਰ ਸਿੰਘ ਜੀ ਨਾਸਕ, ਸਾਡੇ ਬਹੁਤ ਹੀ ਅਜ਼ੀਜ਼, ਦੁਨੀਆ ਨੂੰ ਅਲਵਿਦਾ ਕਹਿ ਗਏ ਹੈ।
ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਬਾਬਾ ਖੜਕ ਸਿੰਘ ਜੀ ਪਿੰਡ ਚੰਦਰਬੇਲਾ ਵਾਲੇ, ਇਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦਿੰਦੇ ਹੈ।
ਧਰਤੀ ਤੇ ਜਿੱਥੇ ਸੰਜੂ ਪੰਡਤ ਨੂੰ ਪਿਛਲੇ ਵਾਰ ਜਤਿੰਦਰ ਪਿੰਕੀ ਭਰਾ ਨੇ ਜਿਹੜਾ ਬੁਲਟ ਮੋਟਰਸਾਈਕਲ ਗਿਫਟ ਕੀਤਾ, ਪਹਿਲਾ ਸਨਮਾਨ ਹੋਇਆ ਮੇਰਾ ਬੜਾ ਮੁੰਦਰੀਆਂ, ਸੋਨੇ ਦੀਆਂ ਮੁੰਦਰੀਆਂ ਤੋਂ ਬਾਅਦ ਪਹਿਲਾ ਵੱਡਾ ਸਨਮਾਨ ਨਿੱਕੂ ਵਾਲੇ ਦੇ ਕੱਪ ਦੇ ਵਿੱਚ ਜਤਿੰਦਰ ਪਿੰਕੇ ਵੱਲੋਂ। ਇਸ ਵਾਰ ਸਰਪ੍ਰਾਈਜ਼ ਗਿਫਟ ਹੋਣਾ, ਭਰਾ ਕਹਿੰਦੇ ਹੋ ਸਕਦਾ ਹੈ। ਔਰ ਬਾਬਾ ਸੁੱਚਾ ਸਿੰਘ ਜੀ ਹੋਰਾਂ ਵੱਲੋਂ ਬਾਬਾ ਖੜਕ ਸਿੰਘ ਜੀ ਨੂੰ ਸਨਮਾਨਿਤ ਕੀਤਾ ਗਿਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਖੜਕ ਸਿੰਘ ਜੀ ਚੰਦਪੁਰਬੇਲਾ ਵਾਲੇ, ਥੋੜ੍ਹੀ ਸਿਹਤ ਢਿੱਲੀ ਹੈ, ਪਰ ਫਿਰ ਵੀ ਅੱਜ ਹਾਜ਼ਰੀ ਦਿੱਤੀ ਹੈ, ਕਿਉਂਕਿ 2-3 ਦਿਨ ਤਾਂ ਇਸ ਤਰ੍ਹਾਂ ਹੀ ਰਹੇ ਹੈ। ਔਰ ਸੋਫਾ ਚੱਕ ਲਿਓ ਥੱਲੇ ਗੋਲਡੀ।